ਕਈ ਜਥੇਬੰਦੀਆਂ ਰੌਲਾ ਪਾਉਂਦੀਆਂ ਫਿਰਦੀਆਂ ਕਿ ਪੰਜਾਬ ਡੋਬਤਾ, ਪੰਜਾਬ ਡੁੱਬ ਚੱਲਾ। ਲੰਗਰ ਲਾਉਂਦਾ ਪੰਜਾਬ? ਉਹ ਪੰਜਾਬ ਤਾਂ ਐਡਾ ਵੱਡਾ ਹੋ ਗਿਆ ਕਿ ਇਹ ਜੇ ਕਿਸੇ ਦੀ ਬੰਦੇ ਦੀ ਇੱਜ਼ਤ ਕਿਸੇ ਪਾਸੇ ਨਾ ਰਵੇ ਤੇ ਉਹਨੂੰ ਪੱਗ ਬੰਨ੍ਹਾ ਕੇ ਇੱਥੇ ਇੱਜ਼ਤ ਬਣਾ ਦਿੰਦਾ ਉਹਦੀ। ਨਾਲੇ ਜਿਹੜੇ ਪੰਜਾਬ ਦੇ ਵਿੱਚ ਇਹ ਰੌਲਾ ਪਾਉਂਦੇ ਕਿ ਮੈਨੂੰ 35-37 ਲੱਖ ਮਜ਼ਾਰ ਤੇ ਗਾਉਣ ਦਾ ਮਿਲਦਾ ਸੀ, ਮੈਂ ਛੱਡਤਾ, ਤੇ ਉਹ ਭਾਈ ਸਾਹਿਬ ਆ ਬਲਾਤਕਾਰੀਆਂ ਦੇ ਨਾਲ, ਬਲੂ ਫਿਲਮਾਂ ਬਣਾਉਣ ਵਾਲਿਆਂ ਦੇ ਨਾਲ ਗਾਣੇ ਗਾਉਂਦੇ ਆ। ਜਿਹੜੀਆਂ ਚੀਜ਼ਾਂ ਚੈਨਲ ਤੇ ਦਿਖਾਈਆਂ ਜਾਂਦੀਆਂ ਝੂਠ, ਉਹ ਚੈਨਲ ਤਰੱਕੀਆਂ ਕਰਦੇ, ਤੇ ਸੱਚ ਜਿਹੜੇ ਬੋਲਦੇ ਆ ਉਹਨਾਂ ਨੂੰ ਤੁਸੀਂ ਨੈਗੇਟਿਵ ਕਹਿੰਦੇ ਹੋ ਤੇ ਕਹਿੰਦੇ ਆ ਚੈਨਲਾਂ ਤੇ ਨੈਗੇਟਿਵਿਟੀ ਚੱਲਦੀ ਆ। ਪਬਲਿਕ ਇੰਨੀ ਸੁਸਤ ਹੋ ਚੁੱਕੀ ਆ ਭਈ ਇਹ ਚੀਜ਼ਾਂ ਨੂੰ ਸਮਝਦੀ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਅਲੱਗ ਹੈ। ਜਿਹੜੇ ਕਹਿੰਦੇ ਪੰਜਾਬ ਨੂੰ ਐਂ ਕਰਤਾ, ਗਰੀਬ ਕਰਤਾ, ਕੰਗਾਲ ਕਰਤਾ, ਪੰਜਾਬ ਵਿਗੜ ਰਿਹਾ, ਖਰਾਬ ਹੋ ਰਿਹਾ, ਇਹਨੂੰ ਖਰਾਬ ਕਰ ਕੌਣ ਰਿਹਾ, ਤੁਸੀਂ ਸੋਚਿਓ। ਮੈਂ ਸਿਰਫ ਗੱਲ ਕਰ ਜਾਣੀ ਹੈ। ਅੱਜ ਇੱਕ ਫਿਲਮ ਆ ਰਹੀ ਹੈ ਕਿ ਜਿਹੜਾ ਬੰਦਾ ਮੁੰਬਈ ਦੇ ਵਿੱਚ ਮਾਸਕ ਲਾ ਕੇ ਤੁਰਿਆ ਫਿਰਦਾ, ਉਹਨੂੰ ਮਾਸਕ ਨਹੀਂ ਲਾਹ ਸਕਦਾ, ਉਹਨੇ ਐਸੀ ਕਰਤੂਤ ਕੀਤੀ ਮੁੰਬਈ 'ਚ। ਤੇ ਪੰਜਾਬ ਜਾ ਕੇ ਉਹਨੇ ਮਾਸਕ ਲਾਹ ਤਾ ਤੇ ਪੱਗ ਬੰਨ੍ਹ ਲਈ। ਤੇ ਪੰਜਾਬ ਦੇ ਉਹ ਲੋਕ ਉਹਦੇ ਮਗਰ ਹੋਏ ਫਿਰਦੇ ਨੇ ਜਿਹੜੇ ਕਹਿੰਦੇ ਮੈਂ 35 ਲੱਖ ਲੈ ਕੇ ਵੀ ਮਜ਼ਾਰ ਤੇ ਨਹੀਂ ਗਾਉਂਦਾ। ਉਹਨਾਂ ਦੀ ਗੱਲ ਕਰੂੰਗਾ। ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਰਨ ਲੱਗਾ। ਬੜੇ ਬੜੇ ਚੈਨਲ, ਬੜੇ ਬੜੇ ਵਿਦਵਾਨ ਗੱਲਾਂ ਕਰਦੇ ਆ ਭਲਾ ਕਰਨ ਦੇ, ਚੰਗਾ ਕਰਨ ਦੇ, ਕਿਤਾਬਾਂ ਅਸੀਂ ਵੰਡਣੀਆਂ ਚਾਹੁੰਦੇ ਆਂ, ਆਪਣੇ ਧਰਮ ਦਾ ਅਸੀਂ ਪ੍ਰਚਾਰ ਕਰਨਾ ਚਾਹੁੰਦੇ ਆਂ, ਉਹਨਾਂ ਬਾਰੇ। ਉਹ ਜਿਹੜੇ ਇਹ ਰੌਲਾ ਨਹੀਂ ਪਾਉਂਦੇ, ਉਹ ਮਦਦਾਂ ਕਰ ਰਹੇ ਆ, ਤੇ ਜਿਹੜੇ ਰੌਲਾ ਪਾਉਂਦੇ ਉਹ ਕੀ ਕਰਦੇ ਆ, ਉਹ ਸੁਣ ਲਓ। ਆ ਇੱਕ ਭਾਈ ਸਾਹਿਬ ਨੇ ਜੀ, ਇਹਨਾਂ ਦਾ ਐਕਸੀਡੈਂਟ ਦੇ ਵਿੱਚ ਇੱਕ ਲੱਤ ਵੱਢੀ ਗਈ ਤੇ ਇੱਕ ਹੱਥ 'ਚ ਪ੍ਰੋਬਲਮ ਆ ਗਈ। ਇਹਨਾਂ ਨੇ ਸਾਰਿਆਂ ਨੂੰ ਗੁਹਾਰ ਲਾਈ, ਇਹਨਾਂ ਨੇ ਕਵਾਤਰੇ ਨੂੰ ਵੀ ਕਿਹਾ, ਹੋਰ ਬੰਦਿਆਂ ਨੂੰ ਵੀ, ਜਥੇਬੰਦੀਆਂ ਨੂੰ ਵੀ ਕਿਹਾ। ਉਹ ਸਾਰੇ ਸਬੂਤ ਚੱਕੀ ਫਿਰਦੇ ਆ, ਉਹਨੇ ਮੈਨੂੰ ਭੇਜੇ ਵੀ ਆ। ਤੇ ਇਹਨਾਂ ਦੀ ਮਦਦ ਕਿਸੇ ਨੇ ਨਹੀਂ ਕੀਤੀ। ਇੰਨੇ ਸਬੂਤ ਮੰਗੀ ਗਏ ਕਿ ਬੰਦਾ ਤੰਗ ਆ ਗਿਆ ਮਹੀਨੇ 'ਚ। ਉਹਨੇ ਗੱਲ ਕੀਤੀ ਕਿਸੇ ਹੋਰ ਬੰਦੇ ਨਾਲ, ਸੁੱਖ ਕਰਕੇ ਮੁੰਡਾ, ਸੁੱਖ ਵਕੀਲਾਂ ਵਾਲਾ, ਉਹ ਕੈਨੇਡਾ 'ਚ ਹੈ ਭਾਈ ਸਾਹਿਬ। ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਗੱਲਬਾਤ ਫੋਨ ਤੇ ਸੁਣੀ ਤੇ ਜਿੱਥੇ ਸੀ ਉੱਥੇ ਬਿਨਾਂ ਪੁੱਛੇ ਇਹਨਾਂ ਦੇ ਰਾਸ਼ਨ ਲੈ ਕੇ ਕੋਲ ਆ ਗਏ, ਸਾਰਾ ਕੁਝ ਲੈ ਕੇ, ਤੇ ਇਹਨਾਂ ਦੀ ਮਦਦ ਵੀ ਕਰਤੀ ਨਹੀਂ। ਇਹਨਾਂ ਦੀ ਪੋਸਟ ਪਾਈ ਉਹਨਾਂ ਨੇ ਤੇ ਉਹ ਪੋਸਟ ਦੇਖ ਕੇ NRI ਭਰਾਵਾਂ ਨੇ ਇਹਨਾਂ ਦੀ ਮਦਦ ਕੀਤੀ। NRIਆਂ ਸਿਰ ਤੇ ਪੰਜਾਬ ਬਚਿਆ ਹੋਇਆ, NRI ਬਚਾਉਣਾ ਚਾਹੁੰਦੇ ਅਸੀਂ ਤਾਂ ਵੀਡੀਓ ਪਾਉਂਦੇ ਹਾਂ। NRI ਬੰਦੇ ਸੋਚ ਸਮਝ ਕੇ ਸਹੀ ਬੰਦਿਆਂ ਦੀ ਮਦਦ ਕਰਨ। NRI ਬੰਦਿਆਂ ਨੇ ਪੈਸਾ ਦੇ ਦਿੱਤਾ, ਇਹ ਬੰਦੇ ਨੇ ਗੰਨੇ ਦੀ ਕੋਈ ਬਿਜ਼ਨਸ ਸ਼ੁਰੂ ਕਰ ਲਿਆ, ਮਸ਼ੀਨ ਲਾ ਦਿੱਤੀ ਤੇ ਸਾਲ ਕੰਮ ਨਹੀਂ ਚੱਲਿਆ। ਬੰਦੇ ਨੇ ਸੋਚਿਆ ਮਸ਼ੀਨ ਵੇਚ ਦਿੰਨਾ, ਵੇਚ ਕੇ ਮੈਂ ਪੈਸੇ ਲੈ ਕੇ ਹੋਰ ਕੰਮ ਸ਼ੁਰੂ ਕਰ ਲੂੰ। ਜਿਹਨੂੰ ਮਸ਼ੀਨ ਦਿੱਤੀ ਉਹ ਪੰਜਾਬੀ ਆਪਣਾ ਭਰਾ, ਉਹਨੇ ਭਾਈ ਸਾਹਿਬ ਨੇ ਚੈੱਕ ਦੇ ਦਿੱਤੇ, ਚੈੱਕ ਬਾਊਂਸ ਹੋ ਗਿਆ ਜੀ, ਚੈੱਕ ਚੱਲੇ ਹੀ ਨਹੀਂ ਤੇ ਬੰਦਾ ਡੁੱਬ ਗਿਆ। ਅੱਜ ਫੇਰ ਬੰਦਾ ਘਰੇ ਬੈਠਾ ਆ, ਤੁਸੀਂ ਦੇਖ ਸਕਦੇ ਹੋ।
ਮਦਦ ਕਿਹਨੇ ਕੀਤੀ? ਜਿਹੜਾ ਬਹੁਤ ਜ਼ਿਆਦਾ ਪ੍ਰਚਲਿਤ ਨਹੀਂ ਹੈ ਚੈਨਲਾਂ ਤੇ ਜਾਂ ਕਿਤੇ ਗੱਲਾਂ ਨਹੀਂ ਕਰਦਾ। ਤੇ ਦੂਜੇ ਪਾਸੇ ਅਸੀਂ ਮਾਤਾ ਲਈ ਵੀਡੀਓ ਪਾਈ ਤੇ ਮਾਤਾ ਦੇ ਲਈ ਪਹਿਲੀ ਕਾਲ ਆਈ ਮਲੂਕ ਸਿੰਘ ਬਾਹੀਆ ਜੀ ਦੇ ਬੇਟੇ ਦੀ, ਇੰਦਰਜੀਤ ਸਿੰਘ ਬਾਹੀਆ, ਕਾਲਾ ਬਾਹੀਆ ਤੋਂ, ਹੈ ਨਾ, ਉਹ ਵੀ ਬਾਹਰ ਰਹਿੰਦੇ ਨੇ ਕੈਨੇਡਾ। ਤੇ ਭਾਈ ਸਾਹਿਬ, ਉਹ ਹੁਣ ਕਿਸੇ ਟੱਬਰ ਨੂੰ ਲੋੜ ਸੀ ਕਿਸੇ ਚੀਜ਼ ਦੀ, ਮਦਦ ਦੀ, ਤੇ ਇਹਨਾਂ ਨੇ 20,000 ਦੀ ਮਦਦ ਕੀਤੀ, ਹੈ ਨਾ। ਇਹਨਾਂ ਦਾ ਨਾਂ ਲੈ ਰਹੇ। ਇਹ ਬੰਦੇ ਤਾਂ ਸਮਾਜ ਦੇ ਵਿੱਚ ਰੌਲੇ ਨਹੀਂ ਪਾ ਰਹੇ, ਤੇ ਰੌਲਾ ਪਾ ਕੌਣ ਰਹੇ ਨੇ? ਤੇ ਰੌਲਾ ਪਾਉਣ ਵਾਲਿਆਂ ਦਾ ਰੌਲਾ ਸੁਣ ਕੌਣ ਰਿਹਾ? ਤੁਸੀਂ ਸੋਚੋ। ਉਹ ਲਿਸ਼ਕਾ ਪੁਸ਼ਕਾ ਕੇ ਤੁਹਾਨੂੰ ਝੂਠ ਦਿਖਾਉਂਦੇ ਆ ਤੇ ਤੁਸੀਂ ਦੇਖਦੇ ਹੋ। ਪਬਲਿਕ ਆਪ ਗਲਤ ਹੈ। ਜਿਹੜੇ ਕਹਿੰਦੇ ਆ ਨੈਗੇਟਿਵਿਟੀ ਚੈਨਲਾਂ ਤੇ ਚੱਲਦੀ ਸਾਡੀ, ਸਾਨੂੰ ਨੈਗੇਟਿਵਿਟੀ ਕਹਿੰਦੇ, ਹਾਲਾਂਕਿ ਸੱਚ ਹੈ। ਕਿੰਨੀ ਕੁ ਚੱਲ ਗਈ, ਕਿੰਨਾ ਕੁ ਚੈਨਲ ਬੜਾ ਹੋ ਗਿਆ। ਜਿਹੜੇ ਪ੍ਰਮੋਸ਼ਨਾਂ ਕਰਦੇ ਆ, ਝੂਠ ਬੋਲਦੇ ਆ, ਪੈਸੇ ਲੈਂਦੇ ਆ, ਉਹਨਾਂ ਦੇ ਚੈਨਲ ਦੇਖੋ ਕਿੱਡੇ ਕਿੱਡੇ ਹੋ ਗਏ। ਸੋਚਣ ਵਾਲੀ ਗੱਲ ਹੈ ਨਾ। ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਬੰਦੇ, ਲੰਗਰ ਪੰਜਾਬ 'ਚ ਕਾਹਦਾ ਲੱਗ ਰਿਹਾ? ਇੱਜ਼ਤ ਦਾ। ਇੱਕ ਫਿਲਮ ਆ ਰਹੀ ਆ ਮੇਹਰ। ਮੇਹਰ ਦੇ ਵਿੱਚ ਰਾਜ ਕੁੰਦਰਾ ਐਕਟਰ ਹੈ। ਇਹ ਰਾਜ ਕੁੰਦਰਾ ਸ਼ਿਲਪਾ ਸ਼ੈਟੀ ਦੇ ਘਰ ਵਾਲਾ ਹੈ ਜੀ। ਜੇ ਲੋਕ ਭੁੱਲ ਗਏ ਹੋਣ ਤੇ ਉਹਨਾਂ ਨੂੰ ਯਾਦ ਕਰਾ ਦਾਂ, ਇਹ ਬਲੂ ਫਿਲਮਾਂ ਦਾ ਪ੍ਰੋਡਿਊਸਰ, ਬਲੂ ਫਿਲਮਾਂ ਬਣਾਉਂਦਾ ਫੜਿਆ ਗਿਆ ਤੇ ਇਹ ਤੇ ਕੇਸ ਹੋਇਆ ਮੁੰਬਈ ਦੇ ਵਿੱਚ। ਇਹ ਕਈ ਸਾਲਾਂ ਤੋਂ ਮਾਸਕ ਲਾ ਕੇ ਪਾਰਟੀਆਂ 'ਚ ਗਿਆ, ਮਾਸਕ ਲਾ ਕੇ ਫਿਰਦਾ ਸੀ, ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਤੇ ਪੰਜਾਬ ਜਾਣਾ ਪੈ ਗਿਆ ਇਹਨੂੰ, ਮਾਸਕ ਲਾਹੁਣ ਦੇ ਲਈ ਪੱਗ ਬੰਨ੍ਹਣੀ ਪੈ ਗਈ। ਉਹ ਕਿਉਂ? ਕਿਉਂਕਿ ਇਹਨੇ ਦੇਖ ਲਿਆ, ਨੇਪਾਲ ਤੋਂ ਕੋਈ ਆਉਂਦਾ, ਕਹਿੰਦਾ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਇਹ ਸਾਰੇ ਪੰਜਾਬੀਆਂ ਨੂੰ ਚੱਕ ਲੈਂਦੇ ਆ, ਲਓ ਜੀ ਸਾਡੀ ਕੌਮ ਦਾ ਚੰਦ ਚੜ੍ਹਾ ਤਾ ਇਹਨੇ। ਇਹ ਇੰਨੇ ਕੁ ਤੁਸੀਂ ਇੰਨੇ ਕੁ ਲੈਵਲ ਦੇ ਬੰਦੇ ਹੋ। ਇਹ ਜਿਹੜੇ ਕਮੈਂਟ ਪਾਉਂਦੇ ਹੋ, ਇਹ ਗੱਲਾਂ ਤੋਂ ਸੋਚ ਲੈਣ। ਉਹਨੇ ਇਹ ਸੋਚਿਆ, ਇਹ ਜਾ ਕੇ ਫਿਲਮ ਬਣਾਉਣ ਨੂੰ ਚਲਾ ਗਿਆ ਤੇ ਉੱਥੇ ਜੱਸੀ ਵਰਗੇ ਬੰਦੇ ਕਹਿ ਰਹੇ ਆ ਭਈ ਅਸੀਂ ਤਾਂ ਜੀ 37 ਲੱਖ ਲੈ ਕੇ ਵੀ ਮਜ਼ਾਰ ਤੇ ਨਹੀਂ ਗਾਉਂਦੇ ਤੇ ਇਹਦੇ ਨਾਲ ਥੋੜ੍ਹਾ ਜਿਹਾ ਪੈਸਿਆਂ ਲਈ ਗਾਉਂਦੇ ਫਿਰਦੇ ਆ। ਤੇ ਕਿੱਡੇ ਕਿੱਡੇ ਲੋਕ ਇਹਨਾਂ ਤੁਰੇ ਫਿਰਦੇ ਆ। ਆਹ ਜਿਹੜੇ ਬੰਦੇ ਪੱਗਾਂ ਬੰਨ੍ਹ ਕੇ ਬਹਿ ਗਏ, ਅਸਲ 'ਚ ਵਾਲ ਕੱਟੇ ਹੋਏ ਵਾਲੇ ਨੇ, ਪਰ ਇੱਥੇ ਪੱਗ ਬੰਨ੍ਹਣੀ ਬਹੁਤ ਜ਼ਰੂਰੀ। ਪਰ ਇਹ ਮਸਲੇ ਤੇ ਕਿਸੇ ਨੇ ਬੋਲਣਾ ਸੀ, ਕੋਈ ਨਹੀਂ ਬੋਲਿਆ। ਉਸ ਤੋਂ ਬਾਅਦ ਆ ਜਾਓ, ਕਈ ਬੰਦੇ ਤਾਂ ਬਾਣੇ ਪਾ ਕੇ ਵੀਡੀਓ ਦੇ ਵਿੱਚ ਇਸ ਲਈ ਫਿਰਦੇ ਆ ਕਿ ਸਾਨੂੰ ਸਿੱਖਾਂ ਦੇ ਰੋਲ ਲਈ ਲੈ ਲਿਆ ਜਾਵੇ। ਜਦ ਉਹਨਾਂ ਨੂੰ ਕਹਿੰਦੇ ਆ ਜ਼ੁਲਮ ਦੇ ਖਿਲਾਫ ਤੁਸੀਂ ਸਿੱਖਾਂ ਦੀ ਕੌਮ ਬੋਲੋ, ਤਦੋਂ ਕੋਈ ਨਹੀਂ ਬੋਲਦਾ। ਉਹ ਕੌਣ ਕੌਣ ਨੇ, ਉਹ ਸਮਝ ਗਏ ਹੋਣੇ ਆ ਇਸ ਗੱਲ ਤੋਂ। ਪਰ ਬਾਈ ਜੀ, ਮੈਂ ਸੱਚ ਬੋਲ ਰਿਹਾ, ਤੁਹਾਡਾ ਮੈਂ ਕਿਸੇ ਦਾ ਕੁਝ ਨਹੀਂ ਵਿਗਾੜ ਰਿਹਾ। ਵੱਡੇ ਵੱਡੇ ਚੈਨਲ ਬੋਲ ਰਹੇ ਆ, ਸਾਨੂੰ ਕਿਤਾਬਾਂ ਲੈਣੀਆਂ ਦੱਸਿਓ। ਤੇ ਮੈਨੂੰ ਇੱਕ ਸੱਜਣ ਦਾ ਫੋਨ ਆਇਆ ਕਿ ਕਿਤਾਬਾਂ ਚਾਹੀਦੀਆਂ, ਮੈਂ ਮੋਗੇ ਕਿਸੇ ਦੀ ਡਿਊਟੀ ਲਾਈ ਆ, ਉਹ ਕਿਤਾਬਾਂ ਉਹਨਾਂ ਨੂੰ ਪਹੁੰਚਾ ਦੇਣਗੇ। ਜੇ ਉਹ ਨਾ ਪਹੁੰਚਾਉਣਗੇ, ਮੈਂ ਕਿਸੇ ਹੋਰ ਨੂੰ ਕਹਿ ਦੂੰਗਾ, ਗਿੱਲ ਸਾਹਿਬ ਨੇ ਕਿਹਾ ਮੈਂ ਪਹੁੰਚਾ ਦੂੰਗਾ। ਹੁਣੇ ਹੀ ਗੱਲ ਹੋਈ, ਉਹਨਾਂ ਦਾ ਸਕਰੀਨਸ਼ਾਟ ਲਾ ਰਿਹਾ, ਉਹਨਾਂ ਦੀ ਫੋਟੋ ਮੈਂ ਕਿਸੇ ਵਜ੍ਹਾ ਨਾਲ ਨਹੀਂ ਲਾ ਰਿਹਾ। ਤੇ ਭਾਈ ਸਾਹਿਬ, ਉਹ ਕਹਿੰਦੇ ਵੀ ਕਿਸੇ ਵੀ ਵੱਡੇ ਵੱਡੇ ਚੈਨਲਾਂ ਨੇ, ਜਿਨ੍ਹਾਂ ਦੀਆਂ ਪਿੱਛੇ ਅਲਮਾਰੀਆਂ ਭਰੀਆਂ ਰਹਿੰਦੀਆਂ ਕਿਤਾਬਾਂ ਨਾਲ, ਉਹਨਾਂ ਨੇ ਕਿਸੇ ਨੇ ਕਿਤਾਬ ਨਹੀਂ ਭੇਜੀ।
ਤੇ ਸੋਚੋ ਫਿਰ ਚੱਲਦਾ ਕੀ ਆ ਬਾਈ ਤੁਹਾਡੇ? ਸਿਰਫ ਜੋ ਝੂਠ ਬੋਲਿਆ ਜਾਂਦਾ ਲਸ਼ਕਾ ਪਸ਼ਕਾ ਕੇ। ਇਹ ਜੱਸੀ ਭਾਈ ਸਾਹਿਬ ਨੂੰ ਮੈਂ ਉਦੋਂ ਦਾ ਜਾਣਦਾ ਜਦੋਂ ਇਹ ਕੁਲਜੀਤ ਭਾਈ ਸਾਹਿਬ ਦੇ ਜਲੰਧਰ ਆਫਿਸ ਦੇ ਵਿੱਚ ਆਉਂਦੇ ਹੁੰਦੇ ਸੀ। ਮੇਰੇ ਕੋਲ ਇੰਨੇ ਪੈਸੇ ਹੈਗੇ, ਇੰਨੇ ਇਕੱਠੇ ਕਰ ਲਓ ਤੇ ਮੱਖਣ ਨਾਲ ਆਪਾਂ ਮੱਖਣ ਵਾਲੇ ਪਰੌਂਠੇ ਬਣਾਈਏ। ਸਾਰਿਆਂ ਦਾ ਸਭ ਕੁਝ ਜਾਣਦਾ। ਪਲੀਜ਼ ਸੱਚ ਬੋਲੋ, ਇਮਾਨਦਾਰੀ ਦੀ ਗੱਲ ਕਰੋ। ਪੱਗਾਂ ਦੇ ਲੰਗਰ ਨਾ ਲਾਓ ਪੰਜਾਬੀਓ, ਹੱਥ ਜੋੜਦੇ ਤੁਹਾਡੇ ਮੂਹਰੇ। ਘਾਣ ਕਰਤਾ ਤੁਸੀਂ, ਜਿਹੜਾ ਕਿਹੜਾ ਗੰਦ ਪਾ ਕੇ ਇੱਥੇ ਨੂੰ ਤੁਰਿਆ ਹੋਇਆ। ਇੱਕ ਵੀ ਚੀਜ਼ ਗਲਤ ਹੋਈ ਤਾਂ ਸਾਨੂੰ ਦੱਸ ਦਿਓ। ਮੈਂ NRI ਭਰਾਵਾਂ ਨੂੰ ਕਹਿਣਾ ਚਾਹੁੰਦਾ, ਇਹੀ ਹਾਲ ਤੁਹਾਡੇ ਨਾਲ ਉਦੋਂ ਹੋਇਆ ਅੰਦੋਲਨਾਂ 'ਚ। ਇੱਥੇ ਦੇ ਚਾਰ ਕੁ ਬੰਦਿਆਂ ਨੇ ਮੋਹਰਲਿਆਂ ਨੇ ਕਹਿ ਤਾ ਤੁਸੀਂ ਮਗਰ ਲੱਗ ਗਏ। ਨਾ, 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 ਪਹਿਲਾਂ ਪਰਖੋ। ਇਹ ਵਿਚਾਲਲੇ ਦਲਾਲ ਆਪਣੇ ਧੰਦਾ ਚਲਾਉਂਦੇ ਆ। ਇਹਦੇ ਤੇ ਹੀ ਮੈਂ ਇੱਕ ਚੈਨਲ ਖੋਲ੍ਹਣਾ ਚਾਹੁੰਦਾ ਜਿਹਦੇ 'ਚ ਦੱਸਾਂ ਕਿ ਹਿੰਦੁਸਤਾਨ 'ਚ ਦਲਾਲ ਕਿੰਨਾ ਭਾਰੀ ਹੋ ਗਿਆ। ਮਿਹਰਬਾਨੀ, ਸ਼ੁਕਰੀਆ।